ਜੋ aam aadmi party ਆਪੋਜੀਸ਼ਨ 'ਚ ਹੁੰਦਿਆਂ ਹੋਇਆਂ ਸਵਾਲਾਂ ਕਰਨ ਦੀ ਗੱਲ ਕਰਦੀ ਸੀ ਕਿ ਅਸੀਂ ਸਵਾਲ ਕਰਨੇ ਸਿਖਾਏ ਹੈ, ਅੱਜ ਕੱਲ੍ਹ ਉਹਨਾਂ ਸਵਾਲਾਂ ਦਾ ਸਾਹਮਣਾ ਕਰਨਾ ਪੈ ਰਿਹਾ aam aadmi party ਦੇ ਵਿਧਾਇਕਾਂ ਨੂੰ। ਅੱਜ ਵੀ ਦੋ ਤਿੰਨ ਉਦਾਹਰਨਾਂ ਸਾਹਮਣੇ ਆਈਆਂ, ਪਿਛਲੇ ਕਈ ਦਿਨਾਂ ਤੋਂ ਸਿਲਸਿਲਾ ਚੱਲ ਰਿਹਾ ਜਦੋਂ ਘੇਰ ਕੇ ਖੜ੍ਹ ਜਾਂਦੇ ਆ ਲੋਕ ਵਿਧਾਇਕਾਂ ਨੂੰ।
ਦੇਖੋ, ਇਸ ਟਾਈਮ ਤੇ aam aadmi party ਨੂੰ ਹਵਨ ਕਰਾਉਣ ਲੈਣਾ ਚਾਹੀਦਾ। aam aadmi party ਛੱਡੋ, ਉਹਨਾਂ ਦੇ ਐਮ ਐਲ ਏਜ਼ ਨੂੰ ਹਵਨ ਕਰਾਉਣਾ ਚਾਹੀਦਾ ਹੈਗਾ। ਕਿਤੇ ਤੇ ਕੋਈ ਜਿਹੜਾ ਵਾ ਐਮ ਐਲ ਏ ਟੀਚਰਾਂ ਕੋਲ ਮਾਫੀ ਮੰਗਦਾ, ਕਿਤੇ ਅੱਜ ਇੱਕ ਬਟਾਲੇ ਤੋਂ ਐਮ ਐਲ ਏ ਉਹ ਡਰਦਾ ਮਾਰਾ ਗੱਡੀ ਦੇ ਉੱਪਰ ਚੜ੍ਹ ਗਿਆ। ਟਾਈਮ ਆਊਗਾ ਤੁਹਾਨੂੰ ਕੋਠਿਆਂ ਤੇ ਚੜ੍ਹਨਾ ਪੈਣਾ ਹੈਗਾ। ਜਿਸ ਹਿਸਾਬ ਦੇ ਨਾਲ ਤੁਸੀਂ ਪੰਜਾਬ ਦੇ ਲੋਕਾਂ ਨੂੰ ਮਖੌਲ ਕੀਤਾ ਜਾਂ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਅੱਜ ਤੁਸੀਂ ਗੱਡੀਆਂ ਦੇ ਬੋਨਟ ਤੇ ਚੜ੍ਹੇ ਹੋ, ਆਉਣ ਵਾਲੇ ਸਮੇਂ ਤੁਹਾਨੂੰ ਕੋਠਿਆਂ ਤੇ ਚੜ੍ਹਨਾ ਪੈਣਾ, ਚਬਾਰਿਆਂ ਤੇ ਚੜ੍ਹਨਾ ਪੈਣਾ ਹੈਗਾ, ਲੁਕਣਾ ਵੀ ਪੈਣਾ ਹੈਗਾ, ਕਿਉਂਕਿ ਤੁਹਾਡੇ ਕੋਲ ਕੰਮ ਨਹੀਂ ਹੋਏ। ਕੰਮ ਤੁਸੀਂ ਜਿਹੜੇ ਹੋਰ ਕਰ ਰਹੇ ਹੋ, ਪੁੱਠੇ ਕੰਮ ਕਰ ਰਹੇ ਹੋ, ਤੇ ਜਿਹੜੇ ਪੁੱਠੇ ਕੰਮ ਕਰਦੇ ਨੇ ਉਹਨਾਂ ਨੂੰ ਪੰਜਾਬ ਦੀ ਜਨਤਾ ਨੇ ਨਾ ਪਹਿਲਾਂ ਮਾਫ ਕੀਤਾ, ਨਾ ਹੁਣ ਕਰਨਾ, ਨਾ ਗਾਂਹ ਕਰਨਗੇ। ਹੁਣ ਅੱਜ ਜਿਹੜੇ ਦੋ ਐਮ ਐਲ ਏ, ਤਿੰਨ ਐਮ ਐਲ ਏ ਸਵਾਲ, ਇੱਕ ਤੇ ਸੁਖਬੀਰ ਸਿੰਘ ਮਾਈਸਰਖਾਨਾ, ਜਿਹਦੇ ਖਿਲਾਫ ਪਹਿਲਾਂ ਹੀ ਅਣਗਿਣਤ ਮੁਕੱਦਮੇ ਦਰਜ ਨੇ। ਕਦੀ ਉਹ ਟੈਲੀਫੋਨ ਕਰਦਾ ਡੀ ਸੀ ਨੂੰ ਕਿ ਮੇਰਾ ਫੋਨ ਖਰਾਬ ਹੋ ਗਿਆ, ਕਦੀ ਰੌਲਾ ਵੀ ਫਲਾਨੇ ਸਿਪਾਹੀ ਨਾਲ ਪੰਗਾ ਪੈ ਗਿਆ, ਅੱਜ ਉਹਨੂੰ ਦੂਜੀ ਤੀਜੀ ਵਾਰ ਉਹਨੂੰ ਘੇਰ ਲਿਆ। ਤੁਸੀਂ ਦੇਖੋ ਕਿ ਇਹਨਾਂ ਲੋਕਾਂ ਨੇ ਇੱਕ ਪੋਲੀਟੀਸ਼ੀਅਨ ਦੀ ਇੱਜ਼ਤ ਹੀ ਘਟਾ ਦਿੱਤੀ। ਕਦੀ ਸੁਣਿਆ ਸੀ ਕਿ ਆਮ ਲੋਕ ਉੱਠ ਕੇ ਕਿਸੇ ਐਮ ਐਲ ਏ ਨੂੰ ਕਹਿੰਦੇ ਕਿ ਤੇਰੀ ਤਾਂ ਔਕਾਤ ਨਹੀਂ ਹੈ, ਤੇਰੀ ਹੈਸੀਅਤ, ਤੇਰੀ ਵਜੂਦ ਨਹੀਂ ਹੈ? ਇਹਨਾਂ ਨੇ ਪੰਜਾਬ ਦੇ ਸਿਆਸਤਦਾਨਾਂ ਦੀ ਇੱਜ਼ਤ ਹੀ ਘਟਾ ਘਟਾ ਦਿੱਤੀ ਹੈ। ਕਦੀ ਸੁਣਿਆ ਕਿ ਡਰਦੇ ਮਾਰੇ ਜਿਹੜੇ ਪਿਛਲੇ ਐਮ ਐਲ ਏ ਸੀ ਉਹ ਲੋਕਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਸੀ, ਤੇ ਤੁਹਾਨੂੰ ਅੱਜ ਗੱਡੀਆਂ ਤੇ ਚੜ੍ਹਨਾ ਪੈ ਰਿਹਾ ਹੈਗਾ। ਇੱਕ ਪਾਸੇ ਕਿਸਾਨ ਧਰਨੇ ਲਾ ਰਹੇ, ਦੂਜੇ ਪਾਸੇ ਤੁਸੀਂ ਧਰਨੇ ਲਾ ਰਹੇ ਹੋ, ਆਪ ਗੱਡੀਆਂ ਤੇ ਚੜ੍ਹ ਕੇ ਨਾਅਰੇਬਾਜ਼ੀ ਕਰ ਰਹੇ ਹੋ। ਇਹ ਤੁਹਾਡਾ ਮਾੜਾ ਵਕਤ ਸ਼ੁਰੂ ਹੋ ਚੁੱਕਾ। ਹੁਣ ਦੇਖੋ ਕਿ ਉਹ ਕਹਿੰਦੇ ਕਿ ਗਵਾਂਢੀ ਪਿੰਡ ਦੇ ਵਿੱਚ ਤੂੰ ਮਿਲਦਾ ਹੈਗਾ, ਉਦਘਾਟਨ ਕਰ ਰਹੇ, ਤੂੰ ਇੱਟ ਤੇ ਲਾਈ ਨਹੀਂ ਹੈਗੀ, ਫਿਰ ਤੁਹਾਡੇ ਕੋਲ ਜਵਾਬ ਨਹੀਂ ਹੈਗਾ। ਉਧਰ ਉਹ ਮਾਈਸਰਖਾਨਾ ਕੋਈ ਜਵਾਬ ਨਹੀਂ, ਉਧਰ ਕਿ ਉਹ ਜਿਹੜਾ ਹੈਗਾ Sherry kalsi, ਕਿਸਾਨਾਂ ਨੇ ਧਰਨੇ ਲਾਉਣੇ, ਨਾਅਰੇਬਾਜ਼ੀ, ਉਹ ਉਹ ਕਹਿੰਦੇ ਕਿ aam aadmi party ਮੁਰਦਾਬਾਦ, ਉਹ ਕਹਿੰਦੇ aam aadmi party ਜਿੰਦਾਬਾਦ। ਵੀ ਤੇਰੇ ਇਕੱਲੇ ਦੇ ਕਹਿਣ ਦੇ ਨਾਲ aam aadmi party ਜਿੰਦਾਬਾਦ ਨਹੀਂ ਹੋ ਜਾਣੀ, ਤੇਰੇ ਇਕੱਲੇ ਦੇ ਕਹਿਣ ਤੇ ਵੋਟਾਂ ਨਹੀਂ ਪੈਣਗੀਆਂ। ਵੋਟਾਂ ਦੇ ਇਹਨਾਂ ਕਿਸਾਨਾਂ ਨੇ, ਮਜ਼ਦੂਰਾਂ ਨੇ, ਦੁਕਾਨਦਾਰਾਂ ਨੇ, ਵਪਾਰੀਆਂ ਨੇ ਪਾਉਣੀ। ਵਪਾਰੀ ਤੁਹਾਡੇ ਤੋਂ ਨਾਰਾਜ਼, ਕਿਸਾਨ ਤੁਹਾਡੇ ਤੋਂ ਨਾਰਾਜ਼, ਖੇਤ ਮਜ਼ਦੂਰ ਤੁਹਾਡੇ ਤੋਂ ਨਾਰਾਜ਼, ਟੀਚਰ ਨਾਰਾਜ਼, ਮੁਲਾਜ਼ਮ ਵਰਗ ਨਾਰਾਜ਼, ਸਾਰੇ ਤਾਂ ਤੁਹਾਡੇ ਨਾਲ ਨਾਰਾਜ਼ ਨੇ। ਤੁਹਾਡੇ ਨਾਲ ਹੈ ਕੌਣ ਹੈ? ਦਿੱਲੀ ਵਾਲੇ। ਦਿੱਲੀ ਵਾਲੇ ਨੇ ਆ ਕੇ ਵੋਟਾਂ ਤੇ ਨਹੀਂ ਪਾ ਦੇਣੀਆਂ ਹੈਗੀਆਂ। ਇਸ ਕਰਕੇ ਇਹ ਸਰਕਾਰ ਨੂੰ ਹੱਲੇ ਵੀ ਸਮਝਣਾ ਚਾਹੀਦਾ, aam aadmi party ਦੇ ਐਮ ਐਲ ਏ ਨੂੰ ਹੱਲੇ ਵੀ ਸਮਝਣਾ ਚਾਹੀਦਾ ਕਿ ਤੁਹਾਡੇ ਤੋਂ ਲੋਕ ਖਫਾ ਕਿਉਂ ਹੋਏ, ਐਡੀ ਛੇਤੀ ਲੋਕ ਨਾਰਾਜ਼ ਕਿਉਂ ਹੋਏ। ਤੁਹਾਨੂੰ ਲੋਕ ਸਭਾ ਦੇ ਵਿੱਚ ਤਿੰਨ ਸੀਟਾਂ ਦਿੱਤੀਆਂ, ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਤੁਸੀਂ ਧੱਕੇ ਨਾਲ ਲਈਆਂ, ਧੱਕੇ ਨਾਲ ਮੇਅਰ ਬਣਾਏ, ਧੱਕੇ ਨਾਲ ਤੁਸੀਂ ਸਰਪੰਚੀ ਤੁਸੀਂ ਲੋਕਾਂ ਦੇ ਧੱਕੇ ਕਾਗਜ਼ ਰੱਦ ਕਰਵਾਏ। ਇੱਦਾਂ ਨਹੀਂ ਗੱਲ ਤੇ ਕਿ ਜਿਵੇਂ ਬਾਈ ਦੇ ਵਿੱਚ ਤੁਹਾਨੂੰ ਲੋਕਾਂ ਨੇ ਪਿਆਰ ਦਿੱਤਾ ਸੀ, ਉਹ ਪਿਆਰ ਗਵਾਚਿਆ ਕਿਉਂ? ਲੋਕ ਲੋਕੀ ਤੁਹਾਨੂੰ ਨਫ਼ਰਤ ਕਿਉਂ ਕਰਨ ਲੱਗ ਪਏ ਹੈਗੇ ਨਾ? ਤੁਹਾਨੂੰ ਉਸ ਤੇ ਪੜਚੋਲ ਕਰਨੀ ਚਾਹੀਦੀ ਹੈ। ਤੁਸੀਂ ਪੜਚੋਲ ਕਰਦੇ, ਤੁਹਾਨੂੰ ਲੱਗਦਾ ਕੋਈ ਗੱਲ ਨਹੀਂ, ਆਪਾਂ ਇੱਕ ਵਾਰ ਐਮ ਐਲ ਏ ਬਣ ਗਏ ਆ, ਗਾਂਹ ਅੱਧਿਆਂ ਨੇ ਇਹਨਾਂ ਚੋਂ ਕਾਂਗਰਸ 'ਚ ਸ਼ਾਮਲ ਹੋ ਜਾਣਗੇ, ਅੱਧੇ ਬੀਜੇਪੀ 'ਚ ਸ਼ਾਮਲ ਹੋ ਜਾਣਗੇ, ਅੱਧੇ ਹੋਰ ਸ਼ਾਮਲ। ਇਹ ਤੇ ਹੈ ਕਿ ਜੋ ਤੁਸੀਂ ਕਰਨਾ ਕਰੀ ਚਲੋ, ਅਸੀਂ ਤੇ ਇੱਕ ਵਾਰ ਐਮ ਐਲ ਏ ਬਣ ਗਏ। ਗਾਂਹ ਇਹਨਾਂ ਦੀਆਂ ਕਈਆਂ ਦੀਆਂ ਟਿਕਟਾਂ ਪੰਜਾਹ ਤੋਂ ਲੈ ਕੇ ਸੱਠ ਜਿਹੜੇ M L A Aam Aadmi party ਉਹਨਾਂ ਦੇ ਤੇ ਟਿਕਟਾਂ ਕੱਟੀਆਂ ਜਾਣਗੀਆਂ। ਇਹਨਾਂ 'ਚੋਂ ਜਿਹੜਾ ਆਮ ਆਦਮੀ ਪਾਰਟੀ ਨੇ ਕਹਿਣਾ ਇਹ ਸਾਡੇ ਰਿਜੈਕਟ ਮਾਲ ਆ, ਰਿਜੈਕਟ ਮਾਲ 'ਚੋਂ ਅੱਧਾ ਬੀਜੇਪੀ ਨੇ ਚੱਕ ਲੈਣਾ, ਅੱਧਾ ਕਾਂਗਰਸ ਨੇ ਚੱਕ ਲੈਣਾ, ਪਰ ਲੋਕ ਫਿਰ ਉਹਨਾਂ ਨੂੰ ਸਬਕ ਸਿਖਾਉਣਗੇ। ਜਿਹੜਾ ਆਮ ਆਦਮੀ ਪਾਰਟੀ ਦਾ ਰਿਜੈਕਟ ਮਾਲ ਕਾਂਗਰਸ ਜਾਂ ਬੀਜੇਪੀ ਕੋਲ ਜਾਊਗਾ, ਉਹਨਾਂ ਕਹਿਣਾ ਚਲੋ ਕੋਈ ਗੱਲ, ਉਹਨਾਂ ਨੂੰ ਤਾਂ ਬਾਅਦ 'ਚ ਦੇਖਾਂ, ਪਹਿਲਾਂ ਤੁਹਾਨੂੰ ਅਸੀਂ ਸਬਕ ਦਿੰਦੇ ਹੈਗੇ ਨੇ। ਇਸ ਕਰਕੇ ਅੱਜ ਵੀ ਮੌਕਾ, ਹਾਲੇ ਵੀ ਇਹਨਾਂ ਕੋਲ ਅਠਾਰਾਂ ਉੱਨੀ ਮਹੀਨੇ ਬਾਕੀ ਨੇ। ਲੋਕਾਂ ਦੇ ਨਾਲ ਗੱਲ ਗੱਲ ਕਰਨੀ ਸਿੱਖੋ, ਤਹਿਜ਼ੀਬ ਚਾਹੀਦੀ ਹੈਗੀ ਆ, ਲਿਆਕਤ ਚਾਹੀਦੀ ਹੈਗੀ ਆ। ਤੁਸੀਂ ਤੇ ਗਾਲਾਂ ਕੱਢਦੇ ਹੋ, ਤੁਸੀਂ ਤੇ ਝਿੜਕਾਂ ਮਾਰਦੇ ਹੋ, ਤੁਸੀਂ ਤੇ ਗੰਦੇ ਗੱਦਿਆਂ ਤੇ ਬਿਠਾਉਂਦੇ ਹੋ, ਤੁਸੀਂ ਤੇ ਕਟਵਾਉਂਦੇ ਹੋ, ਤੁਸੀਂ ਤੇ ਝੂਠੇ ਪਰਚੇ ਦਰਜ ਕਰਵਾਉਂਦੇ ਹੋ, ਤੇ ਲੋਕ ਮਾਫ ਨਹੀਂ ਕਰਨਗੇ।
ਇਹੀ ਮਾਈਸਰਖਾਨੇ ਨੂੰ ਇੱਕ ਵਾਰੀ ਇੱਕ ਵਾਰੀ ਪਹਿਲਾਂ ਵੀ ਜਦੋਂ ਸਵਾਲ ਕੀਤਾ ਲੋਕਾਂ ਨੇ, ਉਦੋਂ ਸੈਸ਼ਨ ਵਿਧਾਨ ਸਭਾ ਦਾ ਹੋਣਾ ਸੀ ਕੁਝ ਦਿਨ ਪਹਿਲਾਂ, ਤੇ ਵਿਧਾਇਕ ਹੱਥ ਮਾਰ ਕੇ ਫੋਨ ਖੋਹਦਾ ਹੈ। ਬਾਅਦ ਵਿੱਚ ਸਵਾਲ ਜਦੋਂ ਆਪਾਂ ਕੀਤਾ ਕਿ ਇਸ ਤਰ੍ਹਾਂ ਕਿਉਂ ਕੀਤਾ, ਕਹਿੰਦਾ ਮੇਰਾ ਇਹ ਸਟਾਈਲ ਹੈ।
ਅੱਧੇ ਲੋਕੀ ਸਟਾਈਲ ਤੈਨੂੰ ਯਾਦ ਕਰਵਾ ਦੇਣਗੇ ਵੀਹ ਸੌ ਸਤਾਈ ਦੇ ਵਿੱਚ। ਇਹ ਤੇ ਤੇ ਲੋਕਾਂ ਨੇ ਬੜੇ ਸਿੱਧੇ ਕੀਤੇ ਹੈਗੇ ਨੇ, ਪੰਜਾਬ ਦੀ ਜਨਤਾ ਨੇ ਬਹੁਤ ਸਿੱਧੇ ਕੀਤੇ ਨੇ। ਇਸ ਕਰਕੇ ਤੁਹਾਨੂੰ ਵੀ ਲੋਕੀ ਸਿੱਧੇ ਕਰ ਦੇਣਗੇ। ਮਤਲਬ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਜਿਨ੍ਹਾਂ ਨੇ ਤੁਹਾਨੂੰ ਐਮ ਐਲ ਏ ਬਣਾਇਆ, ਤੁਸੀਂ ਉਹਨਾਂ ਨੂੰ ਜੁੱਤੀਆਂ ਮਾਰਦੇ ਹੋ ਯਾਰ, ਉਹਨਾਂ ਨੂੰ ਧੱਕੇ ਕਰਦੇ ਹੋ। ਕੋਈ ਐਮ ਐਲ ਏ ਲੋਕਾਂ ਦਾ ਮੋਬਾਈਲ ਖੋਹੀ ਜਾਂਦਾ, ਕੋਈ ਮੋਬਾਈਲ ਕਰਦਾ ਕਰਦਾ ਕਹਿੰਦਾ ਕਿ ਟਰਾਲੀਆਂ ਦੀ ਕਿਹੜੀ ਗੱਲ ਆ, ਹੈ ਨਾ। ਫਿਰ ਇੱਕ ਇੱਕ ਐਮ ਐਲ ਏ ਦਾ ਪਿਤਾ ਸ਼੍ਰੀ, ਭਰਾ ਸ਼੍ਰੀ ਲੋਕਾਂ ਨੂੰ, ਸਾਬਕਾ ਐਮ ਐਲ ਏ ਨੂੰ ਗਾਲਾਂ ਕੱਢੀ ਜਾਂਦੇ ਹੈਗੇ ਨੇ। ਮਤਲਬ ਇੱਕ ਐਮ ਐਲ ਏ ਦਾ ਸਾਥੀ ਨਸ਼ੇ ਵਿੱਚ ਹੀ, ਇਹਦਾ ਚਿੱਟਾ ਵਿੱਚ ਗਿਆਰਾਂ ਗਿਆਰਾਂ ਮੁਕੱਦਮੇ ਦਰਜ ਨੇ। ਮਤਲਬ ਇਹ ਆਮ ਆਦਮੀ ਪਾਰਟੀ ਨੂੰ ਤੇ ਉਹਨਾਂ ਪ੍ਰਤਾਪ ਸਿੰਘ ਬਾਜਵਾ ਨੂੰ ਸਬਕ ਦੇਣ ਤੋਂ ਪਹਿਲਾਂ ਇਹਨਾਂ ਨੂੰ ਵੀ ਸਬਕ ਦਿਓ ਨਾ, ਜਿਹੜੇ ਤੁਹਾਡੀ ਮਿੱਟੀ ਪਲੀਤ ਕਰ ਰਹੇ ਨੇ, ਜਿਹੜੀ ਤੁਹਾਡੀ ਪਾਰਟੀ ਬਦਨਾਮ ਕਰ ਰਹੇ ਨੇ, ਜਿਹੜੀ ਤੁਹਾਡੀ ਸਰਕਾਰ ਬਦਨਾਮ ਕਰ ਰਹੇ ਨੇ। ਕਿਤੇ ਇਹਨਾਂ ਨੂੰ ਵੀ ਲੈ ਕੇ ਜਾਓ ਵਿਪਾਸਨਾ ਤੇ ਲੈ ਕੇ ਜਾਓ, ਕਿਤੇ ਇਹਨਾਂ ਦਾ ਦਿਮਾਗ ਠੰਡਾ ਹੋਵੇ, ਦਿਮਾਗ ਇਹਨਾਂ ਦਾ ਕੰਟਰੋਲ ਦੇ ਵਿੱਚ ਰਹੇ।
ਇੱਕ ਤੁਸੀਂ ਕਿਹਾ ਕਿ ਇਹਨਾਂ ਨੂੰ ਵੀ ਪਹਿਲਾਂ ਸਬਕ ਸਿਖਾਉਣਾ ਚਾਹੀਦਾ। ਇੱਕ ਸੰਗਰੂਰ ਤੋਂ ਵਿਧਾਇਕ ਦਾ ਪੰਗਾ ਪਿਆ, ਕੋਈ ਕਈ ਲੱਖਾਂ ਦਾ ਮਾਮਲਾ ਸਾਹਮਣੇ ਆਇਆ। ਉਹ ਤਾਂ ਕਹਿੰਦੇ ਵਿਧਾਇਕ ਇੰਨੀ ਬੇਵੱਸ ਹੋ ਗਈ ਕਿ ਪਾਰਟੀ ਦੇ ਪ੍ਰਧਾਨ ਤੱਕ ਵੀ ਅਪੀਲਾਂ ਦਲੀਲਾਂ ਕੀਤੀਆਂ, ਗੱਲਾਂ ਆਈਆਂ, ਕਿ ਉਹ ਕਹਿੰਦੇ ਕੋਈ ਗੱਲ ਨਹੀਂ, ਕੋਈ ਦਿਨ ਰੌਲਾ ਪੈਣਾ, ਤੁਸੀਂ ਠੰਡੇ ਰਹੋ, ਆਪੇ ਮਸਲਾ ਹੱਲ ਹੋ ਜਾਏਗਾ।
ਮਤਲਬ ਅੱਜ ਮਾਮਲਾ ਠੰਡਾ ਹੋ ਗਿਆ ਨਾ, ਲੋਕਾਂ ਨੂੰ ਤੇ ਚੇਤੇ ਹੀ ਆ, ਲੋਕਾਂ ਨੂੰ ਤੇ ਯਾਦ ਹੀ ਆ ਨਾ ਵੀ ਉਹ ਮਾਮਲਾ ਠੰਡਾ ਕਿਵੇਂ ਹੋਇਆ, ਲੋਕਾਂ ਨੂੰ ਤੇ ਯਾਦ ਆ। ਹੁਣ ਸਵਾਲ ਇਹ ਕਿ ਇਹ ਜਿਹੜੇ ਮਸਲੇ ਨੇ ਲੋਕ ਭੁੱਲਦੇ ਨਹੀਂ ਹੈਗੇ। ਲੋਕਾਂ ਕੋਲ ਕੀ ਹੈ ਇੱਕ ਹਥਿਆਰ? ਤੁਹਾਡੇ ਕੋਲ ਤਾਂ ਚਲੋ ਪੁਲਿਸ ਆ, ਤੁਹਾਡੇ ਕੋਲ ਡੰਡਾ, ਤੁਹਾਡੇ ਕੋਲ ਕਾਨੂੰਨ ਆ, ਤੁਸੀਂ ਪਰਚੇ ਦਰਜ ਕਰਵਾ ਦਿੰਦੇ ਹੋ, ਦਬਕੇ ਮਰਵਾ ਦਿੰਦੇ ਹੋ।
ਪਰ ਲੋਕਾਂ ਕੋਲ ਤੇ ਇੱਕ ਹਥਿਆਰ ਹੈਗਾ ਨਾ, ਉਹ ਵੋਟ ਦਾ ਹਥਿਆਰ। ਉਹ ਸਾਰੇ ਹਥਿਆਰਾਂ ਨਾਲੋਂ ਖਤਰਨਾਕ ਆ। ਉਹ ਲੋਕ ਫਿਰ ਜਦੋਂ ਡੱਬੇ ਖਾਲੀ ਨੇ, ਜ਼ਮਾਨਤਾਂ ਜ਼ਬਤ ਹੁੰਦੀਆਂ ਨੇ, ਫਿਰ ਪਤਾ ਲੱਗਦਾ ਹੈਗਾ। ਇਹਨਾਂ ਦੇ ਬਹੁਤਿਆਂ ਦੇ ਜਿਹੜੇ ਹਾਲਾਤ ਆ ਬਹੁਤ ਮਾੜੇ ਹੋਣੇ ਨੇ। ਹੁਣ ਚੰਗੇ ਭਲੇ ਜਿਹੜੇ ਇਹਨਾਂ ਦੇ ਐਮ ਐਲ ਏ ਉਹ ਵੀ ਵਿਵਾਦਾਂ ਵਿੱਚ ਰਹਿ ਰਹੇ ਨੇ। ਸਰਕਾਰ ਪਿਛਲੇ ਤੁਸੀਂ ਪੰਦਰਾਂ ਦਿਨ ਤੇ ਦੇਖ ਲਓ, ਸਰਕਾਰ ਨੂੰ ਯੂ ਟਰਨ ਤੇ ਯੂ ਟਰਨ ਲੈਣੇ ਪੈ ਰਹੇ ਨੇ। ਸਰਕਾਰ ਦੀਆਂ ਜਿੰਨੀਆਂ ਵੀ ਆਪਣੀਆਂ ਚਾਲਾਂ ਸਿੱਧੀਆਂ ਚੱਲਦੀਆਂ, ਉਹ ਸਾਰੀਆਂ ਪੁੱਠੀਆਂ ਪੈ ਰਹੀਆਂ ਨੇ। ਇਸ ਕਰਕੇ ਸਰਕਾਰ ਨੂੰ, ਸਰਕਾਰ ਦੇ ਐਮ ਐਲ ਏ ਨੂੰ, ਪਾਰਟੀ ਦੇ ਐਮ ਐਲ ਏ ਨੂੰ ਚਾਹੀਦਾ ਹੈ ਕਿ ਹਾਲੇ ਵੀ ਟਾਈਮ ਆ, ਸੁਧਰ ਜੋ, ਸਮਾਂ ਤੁਹਾਡੇ ਕੋਲ ਆ। ਜਦੋਂ ਤੁਹਾਡੇ ਹੱਥੋਂ ਸਮਾਂ ਨਿਕਲ ਗਿਆ ਤੇ ਸਮਾਂ ਕਿਸੇ ਦਾ ਸਕਾ ਨਹੀਂ ਆ, ਸਮੇਂ ਨੇ ਤੇ ਆਪਣੀ ਰਫ਼ਤਾਰ ਦੇ ਨਾਲ ਚੱਲਦੇ ਰਹਿਣਾ ਗਾ, ਤੇ ਫਿਰ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਗੇ। ਹੁਣ ਇਸ ਚੱਕਰ ਦੇ ਵਿੱਚ ਦੇਖੋ ਕਿੰਨੇ ਦਸ ਬਾਰਾਂ ਐਮ ਐਲ ਏ ਨੇ ਜਿਹੜੇ ਹਮੇਸ਼ਾ ਹੀ ਵਿਵਾਦਾਂ ਵਿੱਚ ਰਹਿੰਦੇ ਨੇ। ਦੋ ਤਿੰਨ ਇਹਨਾਂ ਦੇ ਮੰਤਰੀ ਉਹ ਸੰਗੀਨ ਕਿਸਮ ਦੇ ਵਿੱਚ ਹੀ ਜੁਰਮਾਂ ਦੇ ਵਿੱਚ, ਇੱਕ ਨੂੰ ਕੱਢਤਾ ਇੱਕ ਨੂੰ ਰੱਖਿਆ। ਫਿਰ ਇਹਨਾਂ ਦੇ ਅਫਸਰਾਂ ਦਾ ਇਸ਼ੂ ਉੱਠ ਖਲੋਤਾ, ਉਸ ਤੇ ਪਰਦਾ ਪਾ ਦਿੱਤਾ। ਨਸ਼ਿਆਂ ਵਾਲੇ ਦੇ ਨਾਲ ਅਫਸਰ ਮਿਲੇ ਨੇ, ਉਸ ਤੇ ਪਰਦਾ ਪਾ ਦਿੱਤਾ ਸਰਕਾਰ ਨੇ। ਐਮ ਐਲ ਏ ਕਿੰਨੇ ਵਿਵਾਦਾਂ ਦੇ ਵਿੱਚ ਆ, ਹਰ ਐਮ ਐਲ ਏ ਇਹਨਾਂ ਦੇ ਵਿਵਾਦਾਂ ਦੇ ਵਿੱਚ ਰਹਿ ਰਿਹਾ ਪੰਜ ਸੱਤ ਨੂੰ ਛੱਡ ਕੇ। ਤੇ ਉਹ ਉਸ ਉਹ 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 ਜਿਹੜੇ ਤੁਸੀਂ ਕੰਮ ਕਹਿ ਰਹੇ ਹੋ, ਤੁਸੀਂ ਕਹਿੰਦੇ ਕਿ ਅਸੀਂ ਗਰੰਟੀਆਂ ਪੂਰੀਆਂ ਕਰਨੀਆਂ, ਉਹ ਤੁਸੀਂ ਦੇਖੋ ਗਰੰਟੀਆਂ ਦੇ ਧੱਬੇ ਹੀ ਆ ਨਾ। ਤੁਹਾਨੂੰ ਬੱਚੇ ਘੇਰ ਰਹੇ ਨੇ, ਤੁਹਾਨੂੰ ਔਰਤਾਂ ਘੇਰ ਰਹੀਆਂ ਨੇ, ਤੁਹਾਨੂੰ ਕਿਸਾਨ ਘੇਰ ਰਹੇ ਨੇ, ਤੁਹਾਨੂੰ ਮਜ਼ਦੂਰ ਘੇਰ ਰਹੇ ਨੇ, ਤੁਹਾਨੂੰ ਟੀਚਰ ਘੇਰ ਰਹੇ, ਤੁਹਾਡੇ ਕੋਲ ਜਵਾਬ ਨਹੀਂ। ਹੁਣ ਤੁਸੀਂ ਕਹਿੰਦੇ ਕਿ ਸਾਡਾ ਰਾਹ ਨਾ ਰੋਕੋ, ਤੇ ਜਦੋਂ ਆਪ ਤੁਸੀਂ ਧਰਨੇ ਦਿੰਦੇ ਸੀ, ਆਪ ਧਰਨਿਆਂ ਦੇ ਵਿੱਚ ਬੈਠਦੇ ਸੀ, ਮਤਲਬ ਤੁਹਾਡੀ ਵਾਰੀ ਸਭ ਕੁਝ ਠੀਕ ਆ, ਤੇ ਜੇ ਲੋਕ ਧਰਨੇ ਦੇਣ ਤੁਸੀਂ ਉਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕਰਦੇ, ਫਿਰ ਤੁਸੀਂ ਕਹਿੰਦੇ ਕਿ ਰਾਹ ਨਾ ਰੋਕੋ। ਕਹਿੰਦੇ ਤੁਹਾਡੀਆਂ ਮੰਗਾਂ ਸੈਂਟਰ ਨਾਲ ਤੇ ਤੁਹਾਡੇ ਪੰਜਾਬ ਦੇ ਨਾਲ ਵੀ ਬਹੁਤ ਸਾਰੀਆਂ ਮੰਗਾਂ ਨੇ। ਤੁਸੀਂ ਹਾਲੇ ਤੱਕ ਐਗਰੀਕਲਚਰ ਪਾਲਿਸੀ ਨਹੀਂ ਬਣਾਈ। ਮਾਈਨਿੰਗ ਦੇਖੋ, ਅੱਜ ਇੱਕ ਏਰੀਆ ਦੇ ਵਿੱਚ ਕਹਿੰਦੇ ਉੱਥੇ ਵਿਸਾਖੀ ਦੇ ਮੌਕੇ ਬਹੁਤ ਵੱਡਾ ਮੇਲਾ ਲੱਗਦਾ, ਮਾਈਨਿੰਗ ਦੇ ਚੱਲਦਿਆਂ ਮੇਲਾ ਨਹੀਂ ਲੱਗਾ ਹੈਗਾ, ਸਰਕਾਰ ਇਸ ਤੇ ਚੁੱਪ ਆ। ਇਸ ਕਰਕੇ ਇਹ ਜਿਹੜੇ ਸਵਾਲ ਇਹ ਨਾ, ਇਹ ਸਰਕਾਰ ਦੇ ਜਿੰਨਾ ਚਾਵਾਂ ਦੇ ਨਾਲ ਸਰਕਾਰ ਚੁਣੀ ਸੀ ਓਨੇ ਚਾਅ ਪੂਰੇ ਨਹੀਂ ਹੋਏ। ਇੱਕ ਤੇ ਇਹਨਾਂ ਨੇ ਸੁਪਨੇ ਹੀ ਇੰਨੇ ਦਿਖਾ ਦਿੱਤੇ ਹੈਗੇ, ਉਹ ਤਾਰੇ ਤੋੜਨ ਦੀ ਬਰਾਬਰ ਵਾਲੀ ਗੱਲ ਸੀ। ਇਹ ਦੋ ਐਮ ਐਲ ਏ ਆਇਆ, ਤੀਜਾ ਐਮ ਐਲ ਏ ਜਿਹੜੇ ਮੋਹਾਲੀ ਤੋਂ ਜਿਹੜੇ ਐਮ ਐਲ ਏ ਕੁਲਵੰਤ ਸਿੰਘ, ਉਹਨਾਂ ਦੇ ਪਿੱਛੇ ਜੇ ਵੀ ਪੰਜ ਛੇ ਮਹੀਨੇ ਪਹਿਲਾਂ ਵੀ ਈ ਡੀ ਦੀ ਰੇਡ ਸੀ, ਅੱਜ ਵੀ ਉਹਨਾਂ ਦੇ ਘਰ ਈ ਡੀ ਦੀ ਰੇਡ ਚੱਲ ਰਹੀ ਹੈ, ਹਨਾ। ਉਹ ਵੀ ਪਤਾ ਨਹੀਂ ਈ ਡੀ ਦੀ ਰੇਡ ਦੇ ਵਿੱਚ ਕੀ ਨਿਕਲਦਾ ਕੀ ਨਹੀਂ ਨਿਕਲਦਾ। ਹਾਲਾਂਕਿ ਕੁਲਵੰਤ ਸਿੰਘ ਹੋਣੀ ਪਹਿਲਾਂ ਵੀ ਕਹਿੰਦੇ ਕਿ ਆਪਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਜਾਂਚ ਆ ਉਹਨੂੰ ਉਹਦਾ ਸਾਹਮਣਾ ਕਰਨ ਨੂੰ ਤਿਆਰ ਆ, ਫੇਸ ਕਰਨ ਨੂੰ ਤਿਆਰ ਆ। ਪਰ ਅੱਜ ਹੈ ਕਿ ਈ ਡੀ ਦਾ ਰੇਡ ਚੱਲ ਰਹੀ ਆ ਤੇ aam aadmi party ਨੇ ਧਰਨਾ ਲਾ ਦਿੱਤਾ ਹੈਗਾ ਕਿ ਬਹੁਤ ਸਾਰੇ ਜਿਹੜੇ ਐਮ ਐਲ ਏ ਦੇ ਕਈ ਮਸਲਿਆਂ ਤੇ ਅੱਜ ਪਰਦਾ ਪਾਉਣ ਦੀ ਸਰਕਾਰ ਨੇ ਕੋਸ਼ਿਸ਼ ਕੀਤੀ ਹੈ। ਆ ਕਾਂਗਰਸ ਪਾਰਟੀ ਦਾ ਧਰਨਾ ਪ੍ਰੀ ਪਲਾਨ ਨਹੀਂ ਸੀ, ਪਰ aam aadmi party ਦਾ ਧਰਨਾ ਇਹ ਪਲਾਨਡ ਸੀ ਕਿ ਸਾਡੇ ਐਮਐਲਏ ਤੇ ਵੀ ਪਰਦਾ ਪੈ ਜੇ, ਅਸੀਂ ਸਰਕਾਰ ਨੂੰ ਵੀ ਸਰਕਾਰ ਨੂੰ ਵੀ ਦੱਸ ਦਈਏ, ਆਪੋਜੀਸ਼ਨ ਨੂੰ ਵੀ ਦੱਸ ਦਈਏ ਕਿ ਅਸੀਂ ਬਰਾਬਰ ਦੇ ਜੇ ਨਾ। ਪੁੱਤ ਪਹਿਲੀ ਦਫਾ ਦੇਖਿਆ ਕਿ ਆਪੋਜੀਸ਼ਨ ਆਪੋਜੀਸ਼ਨ ਪਾਰਟੀ ਵੀ ਧਰਨਾ ਦੇ ਰਹੀ ਹੈ ਔਰ ਸਰਕਾਰ ਵੀ ਦੇ ਰਹੀ ਹੈ। ਇਸੇ ਕਰਕੇ ਸੁਨੀਲ ਜਾਖੜ ਹੋਣਾ ਦੀ ਵੀ ਸਟੇਟਮੈਂਟ ਆਈ ਹੈ ਨਾ, ਉਹ ਕਹਿੰਦੇ ਕਰ ਕੀ ਰਹੇ ਨੇ, ਕਿਉਂਕਿ ਸਰਕਾਰ ਲੋਕਤੰਤਰ ਦੇ ਵਿੱਚ ਸਰਕਾਰ ਤੇ ਆਪੋਜੀਸ਼ਨ ਇਹਨਾਂ ਦੀ ਖੂਬਸੂਰਤੀ ਹੁੰਦੀ ਹੈ, ਡੈਮੋਕ੍ਰੇਟ ਡੈਮੋਕ੍ਰੇਸੀ ਤਾਂ ਹੀ ਜਿੰਦਾ ਹੈਗੀ। ਪਰ ਹੁਣ ਦੇਖੋ ਨਾ, ਜਦ ਸਰਕਾਰ ਤੇ ਆਪੋਜੀਸ਼ਨ, ਜਿਹੜੀ ਮੁੱਖ ਆਪੋਜੀਸ਼ਨ ਪਾਰਟੀ ਆ ਇਸ ਟਾਈਮ ਉਹ ਕਾਂਗਰਸ ਆ, ਦੋਨੇ ਧਰਨੇ ਤੇ ਬੈਠੀਆਂ ਨੇ ਤੇ ਪੰਜਾਬ ਦੇ ਭਖਦੇ ਮਸਲੇ ਕਿੰਨੇ ਨੇ, ਉਹਨਾਂ ਤੇ ਕੋਈ ਗੱਲ ਨਹੀਂ ਕਰ ਰਿਹਾ ਹੈਗਾ। ਤੇ ਇਸ ਕਰਕੇ ਜਿਹੜੀ ਪੰਜਾਬ ਦੀ ਜਿਹੜੀ ਸਿਆਸਤ ਆ, ਅਜਿਹੀ ਸਿਆਸਤ ਨੇ ਪਹਿਲਾਂ ਵੀ ਪੰਜਾਬ ਨੂੰ ਬੜੀ ਵਾਰ ਮਰਵਾਇਆ ਹੈਗਾ, ਪਰ ਫਿਰ ਪੰਜਾਬ ਦੀ ਜਨਤਾ ਖੜੀ ਹੁੰਦੀ ਆ ਤੇ ਉਹਨਾਂ ਨੂੰ ਫਿਰ ਪੋਲੀਟੀਕਲ ਪਾਰਟੀਆਂ ਨੂੰ ਫਿਰ ਉਹਨਾਂ ਦੇ ਪੈਰ ਨਹੀਂ ਲੱਗਦੇ ਹੈਗੇ। ਹੁਣ ਇਹ ਹੈ ਕਿ aam aadmi party ਦੇਖਦੇ ਆ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਗ੍ਰਿਫਤਾਰ ਕਰਕੇ ਸਰਕਾਰ ਕਿਹੜੀ ਜੰਗ ਜਿੱਤ ਲੈਂਦੀ ਆ ਤੇ ਪ੍ਰਤਾਪ ਸਿੰਘ ਬਾਜਵਾ ਕਿਹੜੀ ਜੰਗ ਹਾਰ ਜਾਂਦੇ ਨੇ।